ਪਟਿਆਲਾ 'ਚ ਬਜ਼ੁਰਗ ਵਿਅਕਤੀਆਂ ਨੂੰ ਅਤੇ ਬਜ਼ੁਰਗ ਮਹਿਲਾਵਾਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਠੱਗਣ ਵਾਲੇ ਇੱਕ ਪਖੰਡੀ ਬਾਬਿਆਂ ਦੀ ਗੈਂਗ ਨੂੰ ਪਟਿਆਲਾ ਪੁਲਿਸ ਨੇ ਕਾਬੂ ਕੀਤਾ। ਦੱਸ ਦਈਏ ਕਿ ਇਹਨਾਂ ਵਿੱਚ ਦੋ ਵਿਅਕਤੀ ਅਤੇ ਇੱਕ ਔਰਤ ਸ਼ਾਮਿਲ ਹੈ। ਇਸ ਗੈਂਗ ਦੇ ਵਿੱਚ ਇੱਕ ਵਿਅਕਤੀ ਬਾਬਾ ਬਣਦਾ ਤੇ ਦੂਸਰਾ ਵਿਅਕਤੀ ਨੂੰ ਰਿਪੀਟ ਵਿਅਕਤੀ ਔਰਤ ਨੂੰ ਨਾਲ ਲੈ ਕੇ ਬਜ਼ੁਰਗ ਲੋਕਾਂ ਕੋਲ ਜਾਂਦਾ ਸੀ ਅਤੇ ਉਹਨਾਂ ਨੂੰ ਆਖਦਾ ਸੀ, ਜੇਕਰ ਤੁਹਾਨੂੰ ਕੋਈ ਦੁੱਖ ਤਕਲੀਫ ਹੈ ਤਾਂ ਉੱਥੇ ਬਾਬਾ ਜੀ ਬੈਠਦੇ ਨੇ ਤੇ ਚਮਤਕਾਰੀ ਨੇ, ਉਹਨਾਂ ਕੋਲ ਇੱਕ ਵਾਰੀ ਜਾ ਕੇ ਤੁਹਾਡਾ ਸਾਰਾ ਮਸਲਾ ਹੱਲ ਹੋ ਜਾਵੇਗਾ। ਉਹ ਬਜ਼ੁਰਗ ਲੋਕ ਇਹਨਾਂ ਕੋਲ ਪਹੁੰਚਦੇ ਨੇ, ਇਹ ਉਹਨਾਂ ਨੂੰ ਹਿਪਨੋਟਾਈਜ਼ ਕਰਕੇ ਉਹਨਾਂ ਦੇ ਗਲ ਵਿੱਚ ਪਾਇਆ ਹੋਇਆ ਸੋਨਾ, ਚਾਂਦੀ, ਪੈਸੇ ਲੁੱਟ ਲੈਂਦੇ ਸੀ। ਇਸੇ ਤਰ੍ਹਾਂ ਇਹਨਾਂ ਨੇ ਪਟਿਆਲਾ 'ਚ ਕੁਝ ਸੱਤ ਵਾਰਦਾਤਾਂ ਕੀਤੀਆਂ ਨੇ ਤੇ ਇਹ ਤਰਨਤਾਰਨ ਦੇ ਰਹਿਣ ਵਾਲੇ ਨੇ।
ਮਿਲੀ ਸੀ ਪਟਿਆਲਾ ਵਾਸੀ ਨਿਵਾਸੀ ਤੋਂ ਵੀ ਉਹਨਾਂ ਨਾਲ ਇੱਕ ਅਮ, ਅਮ, ਲਾਡੀ ਬਾਬਾ ਨਾਂ ਦਾ ਵਿਅਕਤੀ ਤੇ ਇੱਕ ਲੇਡੀ ਤੇ ਇੱਕ ਉਹਦੇ ਨਾਲ ਹੋਰ ਵਿਅਕਤੀ, ਤੇ ਉਹਨਾਂ ਨੇ ਉਹਨਾਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਵੀ ਐਜ਼ ਏ ਢੋਂਗੀ ਬਾਬਾ ਬਣ ਕੇ ਉਹਦੇ ਤੋਂ ਉਹਦਾ ਕੜਾ ਵਗੈਰਾ ਤੇ ਮੁੰਦਰੀ ਵਗੈਰਾ ਲਹਾ ਕੇ ਲੈ ਗਏ ਜਾਲਸਾਜੀ ਕਰਕੇ ਉਹਦੇ ਨਾਲ। ਤੇ ਜਿਸ ਦੇ ਤਹਿਤ ਅਸੀਂ ਮੁਕੱਦਮਾ ਨੰਬਰ ਤਰਤਾਲੀ ਅਸੀਂ ਥਾਣਾ ਕੋਤਵਾਲੀ ਵਿਖੇ ਦਰਜ ਕਰਕੇ ਇਹਦੀ ਇਨਵੈਸਟੀਗੇਸ਼ਨ ਅਮਲ 'ਚ ਲਿਆਂਦੀ। ਤੇ ਦੌਰਾਨ ਤਫਤੀਸ਼ ਇਹ ਪਾਇਆ ਗਿਆ ਵੀ ਜਿਹੜਾ ਇਹ ਸੇਮ ਗੈਂਗ ਸਾਡੇ ਕੋਲ ਪਹਿਲਾਂ ਵੀ ਸਾਡੇ ਰਡਾਰ ਤੇ ਸੀ, ਸਾਡੇ ਕੋਲ ਇਹਨਾਂ ਦੀਆਂ ਸੀਸੀਟੀਵੀ ਫੁਟੇਜ ਸੀ, ਪਹਿਲਾਂ ਵੀ ਵਾਰਦਾਤਾਂ ਇਹਨਾਂ ਨੇ ਪਟਿਆਲੇ ਸ਼ਹਿਰ ਦੇ ਅੰਦਰ ਕੀਤੀਆਂ, ਜਿਸ ਦੇ ਆਧਾਰ ਤੇ ਅਸੀਂ ਇਹਨਾਂ ਦੀ ਭਾਲ ਕਰਨੀ ਸ਼ੁਰੂ ਕੀਤੀ ਤਾਂ ਸਾਨੂੰ ਇਤਲਾਹ ਮਿਲੀ ਕਿ ਇਹ ਦੁਬਾਰਾ ਫਿਰ ਇਹ ਪਟਿਆਲੇ ਦੇ ਵਿੱਚ ਸਰਗਰਮ ਨੇ ਤੇ ਉਸੇ ਤਰ੍ਹਾਂ ਦੀ ਵਾਰਦਾਤ ਦੀ ਫਰਾਕ ਦੇ ਵਿੱਚ ਨੇ, ਜਿਸ ਦੇ ਤਹਿਤ ਸਾਡੀ ਟੀਮ ਵੱਲੋਂ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਕਾਬੂ ਕਰਕੇ ਇਹਨਾਂ ਨੂੰ ਹੁਣ ਦੌਰਾਨੇ ਪੁਲਿਸ ਰਿਮਾਂਡ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਪਟਿਆਲੇ ਦੇ ਹੀ ਰਹਿਣ ਵਾਲੇ ਸੀ ਜਾਂ ਬਾਹਰ ਦੇ ਕਿਤੇ ਪਤਾ ਲੱਗੇ ਨੂੰ?
ਇਹ ਰਹਿਣ ਵਾਲੇ ਹੈਗੇ ਨੇ ਜੀ ਅਹ, ਨਾਥਾਂ ਵਾਲੀ ਗਲੀ, ਗੋਕੁਲਪੁਰ ਮੁਹੱਲਾ, ਜ਼ਿਲ੍ਹਾ ਤਰਨਤਾਰਨ, ਉੱਥੋਂ ਦੇ ਰਹਿਣ ਵਾਲੇ ਨੇ ਤਿੰਨੇ। ਉੱਥੇ ਇਹ ਝੁੱਗੀਆਂ ਦੇ ਪਿੱਛੇ ਰਹਿੰਦੇ ਨੇ ਗੋਕੁਲ ਗੋਕੁਲਪੁਰ ਮੁਹੱਲੇ ਦੇ ਵਿੱਚ।
ਤੇ ਇੱਥੇ ਪਟਿਆਲੇ 'ਚ ਕਿੱਥੇ ਰਹਿ ਰਹੇ ਸੀ, ਇੱਥੇ ਪਤਾ ਕੁਛ?
ਪਟਿਆਲੇ ਦੇ ਵਿੱਚ ਰਹਿੰਦੇ ਨਹੀਂ ਸੀ, ਇਹ ਵਾਰਦਾਤ ਹੀ ਕਰਨ ਆਉਂਦੇ ਸੀ। ਜਦੋਂ ਇਹ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਸੀ ਤੇ ਵਾਪਸ ਚਲੇ ਜਾਂਦੇ ਸੀ।
ਜਿਹੜੇ ਪੰਜਾਬ 'ਚ ਹੀ ਕਰਦੇ ਸੀ ਜਾਂ ਹੋਰ ਵੱਖ ਵੱਖ ਥਾਂ?
ਇਹ ਨਾ ਦੌਰਾਨੇ ਪੁੱਛਗਿੱਛ ਪੰਜਾਬ ਦੇ ਵਿੱਚ ਹੋਰ ਵੀ ਵਾਰਦਾਤਾਂ ਸਾਡੇ ਕੋਲ ਸਾਹਮਣੇ ਆਈਆਂ ਨੇ, ਜਿਹਦੀ ਡੂੰਘਾਈ ਨਾਲ ਤਫਤੀਸ਼ ਕੀਤੀ ਜਾ ਰਹੀ ਹੈ। ਮੇਨ ਇਹਨਾਂ ਦਾ ਮੋਡਸ ਆਪਰੈਂਡੀ ਵਾਰਦਾਤ ਕਰਨ ਦਾ ਵੀ ਇਹਨਾਂ ਚੋਂ ਇੱਕ ਬਾਬਾ ਬਣ ਜਾਂਦਾ ਸੀ ਤੇ ਦੂਜੇ ਦੋ ਇਹ- ਇਹਨਾਂ ਦੇ ਗੈਂਗ ਮੈਂਬਰ ਕੋਈ ਨਾ ਕੋਈ ਕਿਸੇ ਬਜ਼ੁਰਗ ਲੇਡੀ ਨੂੰ ਜਾਂ ਬਜ਼ੁਰਗ ਵਿਅਕਤੀ ਨੂੰ ਆਪਦੇ ਜਾਲ ਦੇ ਵਿੱਚ ਫਸਾ ਕੇ ਵੀ ਇਹ ਵੱਡੇ ਬੜੇ ਕਰਨੀ ਵਾਲੇ ਬਾਬਾ ਜੀ ਨੇ, ਤੇ ਦੋ ਚਾਰ ਗੱਲਾਂ ਉਹਨਾਂ ਨੂੰ ਕਰਾ ਕੇ ਵੀ ਸਾਡਾ ਵੀ ਇਹ ਬਾਬਾ ਜੀ ਨੇ ਕੰਮ ਕੀਤਾ ਸੀ, ਇਸ ਤਰੀਕੇ ਨਾਲ ਉਹਨਾਂ ਨੂੰ ਉਲਝਾ ਕੇ ਇਹਨਾਂ ਦੀ ਜੋ ਪਲਾਨ ਹੁੰਦਾ ਸੀ ਪ੍ਰੀ ਪਲਾਨ ਵੀ ਕਿਵੇਂ ਬਜ਼ੁਰਗ ਨੂੰ ਉਲਝਾਉਣਾ, ਉਹਨਾਂ ਨੂੰ ਉਲਝਾ ਕੇ ਵੀ ਤੁਹਾਡਾ ਸੋਨਾ ਡਬਲ ਕਰ ਦਿਆਂਗੇ ਜਾਂ ਤੁਹਾਡਾ ਅੱਜ ਕੰਮ ਹੋ ਜਾਊਗਾ, ਇਸ ਤਰੀਕੇ ਨਾਲ ਉਹਨਾਂ ਦਾ ਸੋਨਾ ਲਹਾ ਲੈਂਦੇ ਸੀ। ਉਹਨਾਂ ਨੂੰ ਹਿਪਨੋਟਾਈਜ਼ ਕਹਿ ਲਓ ਚਾਹੇ ਤਰੀਕੇ ਨਾਲ ਜਾਲ 'ਚ ਫਸਾ ਕੇ ਆਪਦੇ, ਤੇ ਨੌਸਰਬਾਜ਼ ਗੈਂਗ ਆ ਪੂਰਾ ਇਹ, ਤੇ ਜਿਸ ਨੂੰ ਅਸੀਂ ਫੜਨ ਦੇ ਵਿੱਚ ਕਾਮਯਾਬ ਹੋਏ।
ਨਵਾਂ ਹੀ ਗਰੁੱਪ ਹੈ ਜਾਂ ਪਹਿਲੇ ਪਹਿਲੇ ਵੀ ਹੋਰ ਕੋਈ ਪਰਚੇ ਦਰਜ ਨੇ?
ਉਹ ਇਹਨਾਂ ਦਾ ਅਸੀਂ ਤਰਨਤਾਰਨ ਤੋਂ ਅਸੀਂ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਚੈੱਕ ਕਰਾ ਰਹੇ ਹਾਂ। ਤੇ ਮੇਨ ਮੇਰੀ ਅਪੀਲ ਆ ਲੋਕਾਂ ਨੂੰ ਵੀ, ਬਜ਼ੁਰਗ ਜੋ ਆਪਣੇ ਸੀਨੀਅਰ ਸਿਟੀਜ਼ਨ ਹੁੰਦੇ ਨੇ, ਵੀ ਜੇ ਕੋਈ ਵੀ ਇਹੋ ਜਿਹਾ ਉਹਨਾਂ ਨੂੰ ਕੋਈ ਬਾਬਾ ਜਾਂ ਕੋਈ ਸੜਕ ਤੇ ਇਹ ਬਾਬੇ ਦਾ ਭੇਸ ਬਣਾ ਲੈਂਦੇ ਨੇ, ਜਿਵੇਂ ਵੱਡੇ ਵਾਲ ਕਰਕੇ ਉਹੋ ਜਿਹਾ ਇਹਨਾਂ ਨੇ ਕੁੜਤਾ ਪਜਾਮਾ ਜਾਂ ਚੋਲਾ ਪਾ ਕੇ, ਤੇ ਉਹਨਾਂ ਗੱਲਾਂ ਬਾਤਾਂ 'ਚ ਜਾ ਕੇ ਇਹ ਇਹ ਠੱਗੀ ਦਾ ਸ਼ਿਕਾਰ ਕਰਦੇ ਨੇ ਲੋਕਾਂ ਨੂੰ, ਤੇ ਇਹਨਾਂ ਤੋਂ ਬਚਿਆ ਜਾਵੇ ਜਿੰਨਾ ਵੀ ਹੋ ਸਕਦਾ।
ਕ੍ਰਾਈਮ ਦੀ ਗੱਲ ਕਰੀਏ ਭਾਅ ਜੀ, ਮਤਲਬ ਖੋਹ ਤੱਕ ਹੀ ਸੀਗਾ ਜਾਂ ਕੁਛ ਹੋਰ ਵੀ ਕ੍ਰਾਈਮ ਕਰਿਆ ਉਹਨਾਂ ਨੇ?
ਖੋਹ ਨਹੀਂ ਸੀ ਕਰਦੇ ਇਹ ਸਿੱਧੀ, ਉਹਨਾਂ ਨੂੰ ਉਲਝਾ ਕੇ, ਬਜ਼ੁਰਗ ਵਿਅਕਤੀ ਨੂੰ ਆਪਣੀਆਂ ਗੱਲਾਂ ਦੇ ਵਿੱਚ ਫਸਾ ਕੇ ਨੌਸਰਬਾਜ਼ੀ ਢੰਗ ਨਾਲ ਉਹਨਾਂ ਤੋਂ ਇਹ ਲਹਾ ਲੈਂਦੇ ਸੀ ਉਹਨਾਂ ਦਾ ਸੋਨਾ, ਉਹਨਾਂ ਨੂੰ ਗੱਲਾਂ ਬਾਤਾਂ ਦੇ ਵਿੱਚ ਉਲਝਾ ਕੇ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।